ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਵੋਗੇ? ਤੇ ਮਨਾਲੀ ਜਾ ਰਹੇ ਤੇ ਘੁੰਮਣ, ਤੇ ਸੋਚਿਆ ਵੀ ਚਲੋ ਰਸਤੇ 'ਚ ਖੜੇ ਤੇਗੇ, ਮੁੰਡੇ ਕਹਿੰਦੇ ਰੋਟੀ ਰੂਟੀ ਖਾਂਦੇ ਆਂਗੇ। ਰਸਤੇ ਦਾ ਵਿਊ ਵੀ ਤੁਹਾਨੂੰ ਦਿਖਾਵਾਂਗੇ ਜਾਂਦੇ ਜਾਂਦੇ ਥੋੜਾ ਥੋੜਾ, ਕਿਉਂਕਿ ਹੁਣ ਅਸੀਂ ਸਲਾਹ ਮਾ ਚੱਲ ਖਾਣਾ ਖਾ ਲਈਏ। ਸਪੈਸ਼ਲ ਢਾਬਾ ਹੈ ਜੀ, ਤੇ ਉੱਥੇ ਹੁਣ ਖੜਦੇ ਆ, ਖੜਿਆਂਗੇ ਤੇ ਖੜ ਕੇ ਹੁਣ ਖਾਂਦੇ ਆਂਗੇ ਰੋਟੀ, ਤੇ ਉਸ ਤੋਂ ਬਾਅਦ ਦੇਖਦੇ ਆਂਗੇ, ਫਿਰ ਚੱਲਦੇ ਆਂਗੇ ਆਪਾਂ, ਤੁਹਾਨੂੰ ਵੀ ਘੁਮਾਉਂਦੇ ਆਂਗੇ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਬਸ ਉਸ ਤੋਂ ਬਾਅਦ ਫਿਰ ਜਿਹੜੇ ਆਪਣੇ ਕੰਮ ਕਾਰ ਨੇਗੇ ਆਪਾਂ ਉਹ ਵੀ ਕਰੀਏ, ਤੇ ਨਾਲ ਦੀ ਨਾਲ ਅੱਗੇ ਦੀ ਅੱਗੇ ਫਿਰ ਆਪਾਂ ਕਰ ਦਿਆਂਗੇ ਤੁਹਾਨੂੰ ਵੀ ਜਿਹੜਾ ਕੰਟੀਨਿਊ ਹੈਗਾ ਉਹ ਆਪਾਂ ਸਟਾਰਟ ਰੱਖ ਦਿਆਂਗੇ। ਤੇ ਚਲੋ ਫਿਰ ਚਲੋ ਚੱਲੀਏ। ਸਾਹਮਣੇ ਢਾਬਾ ਗਾ, ਬਸ ਇੱਥੇ ਖਾ ਕੇ ਬਸ ਚੱਲਦੇ ਆਂਗੇ। ਦੇਖੋ ਵਿਊ ਬੜਾ ਸੋਹਣਾ ਗਾ, ਤੁਸੀਂ ਦੇਖ ਸਕਦੇ ਹੋਗੇ, ਸਾਰੇ ਪਹਾੜ ਨੇਗੇ। ਤੇ ਆ ਮੇਨ ਜਿਹੜਾ ਨੈਸ਼ਨਲ ਹਾਈਵੇ ਆ, ਤੁਸੀਂ ਦੇਖ ਸਕਦੇ ਹੋਗੇ। ਇੱਧਰ ਵੀ ਬੜਾ ਵਧੀਆ ਢਾਬੇ ਦੇ ਨਾਲ ਹੀ ਮਾਂ ਚਲੋ ਚਾਹੇ ਰੋਟੀ ਬਣ ਰਹੀ ਹੈ, ਰੋਟੀ ਨੂੰ ਆਰਡਰ ਦੇਤਾ। ਢਾਬੇ ਦੇ ਨਾਲ ਹੀ ਬੜਾ ਸੋਹਣਾ ਵਿਊ ਹੈਗਾ, ਦੇਖੋ ਬੜਾ ਸੋਹਣਾ ਵਿਊ ਹੈ। ਵੈਸੇ ਹੁਣ ਫੌਗ ਜੀ ਹੋ ਰਹੀ ਹੈਗੀ, ਅਸੀਂ ਰਸਤੇ ਦੇ ਵਿੱਚ ਭੁੱਖ ਲੱਗੀ ਸੀਗੀ। ਦੇਖੋ ਕਿੰਨਾ ਸੋਹਣਾ ਵਿਊ ਹੈਗਾ, ਛੋਟੇ ਛੋਟੇ ਜਿਹੇ ਲੋਕਾਂ ਦੇ ਖੇਤ ਬਣਾਏ ਹੋਏ ਨੇਗੇ। ਸੁੰਦਰ ਨਗਰ ਆ ਗਏ ਸੀਗੇ। ਅਸੀਂ ਮਨਾਲੀ ਦੇ ਥੋੜਾ ਲਵੀ ਲਾਗੇ, ਮੰਡੀ ਪਹੁੰਚਣ ਵਾਲੀ ਹੈ ਬਸ। ਲੋਕੇਸ਼ਨ ਵਧੀਆ ਹੈਗੀ ਇੱਥੇ ਸਾਰਾ ਆਪਣਾ ਸਿਸਟਮ ਦੀ ਵੀ। ਤੇ ਮੁੰਡੇ ਹੁਣ ਆਪਣੇ ਆ ਰਹੇ ਨੇ ਗੱਡੀ ਚੋਂ ਨੀਚੇ, ਤੇ ਆਲੇ ਦੁਆਲੇ ਅਸੀਂ ਮਾਂ ਚਲੋ ਖੜ ਜਾਈਏ, ਲੱਤਾਂ ਲੁੱਤਾਂ ਸਿੱਧੀਆਂ ਜਿਹੀਆਂ ਕਰ ਲਈਏ, ਕਿਉਂਕਿ ਜ਼ਿਆਦਾ ਵੀ ਪਤਾ। ਬਾਕੀ ਇੱਧਰੋਂ ਪਹਾੜ ਕੱਟ ਕੱਟ ਕੇ ਬਣਾ ਰਹੇ ਨੇਗੇ ਰਸਤਾ ਸਾਰਾ। ਇੱਥੇ ਖੜ ਗਏ ਸੀ, ਤੁਹਾਨੂੰ ਦਿਖਾ ਦਿੰਦੇ ਆਂਗੇ ਇੱਧਰੋਂ ਸਿਸਟਮ ਕੀ ਹੈਗਾ। ਮੇਰੇ ਪਿੱਛੇ ਹੀ ਬਹੁਤ ਸੋਹਣੀ ਲੋਕੇਸ਼ਨ ਹੈਗੀ। ਤੇ ਇੱਧਰੋਂ ਪਹਾੜ ਕੱਟ ਕੱਟ ਕੇ ਜਿਹੜਾ ਇੱਧਰੋਂ ਫੋਰ ਲਾਈਨ ਬਣਾ ਰਹੇ ਨੇਗੇ ਇਹ, ਤੁਸੀਂ ਦੇਖ ਸਕਦੇ ਹੋਗੇ ਸਾਰੇ ਪਾਸੇ। ਟ੍ਰੈਫਿਕ ਇੰਨੀ ਹੈਗੀ ਛੱਡ ਗੱਲਾਂ ਤੋਂ। ਤੇ ਆ ਨੀਚੇ ਭਾਈ ਚੱਲ ਰਹੀ ਆ ਨਦੀ ਆ ਕੋਈ, ਪਤਾ ਨਹੀਂ ਨਾਮ ਤਾਂ ਕੀ ਆ। ਤੇ ਉਹ ਖੜੀ ਆ ਆਪਣੀ ਗੱਡੀ, ਆਪਣੀ ਰਾਣੀ ਸਕਾਰਪੀਓ। ਤੇ ਹੁਣ ਆਪਾਂ ਚੱਲਦੇ ਆਂਗੇ, ਬਸ ਦੇਖਦੇ ਆਂਗੇ, ਇੱਕ ਲਵਲੀ ਲਵਲੀ ਫੋਟੋ ਕਰਾਈਏ, ਫਿਰ ਨਿਕਲਦੇ ਆਂਗੇ ਇਹ ਅੱਗੇ, ਕਿਉਂਕਿ ਅੱਗੇ ਮੰਡੀ ਸ਼ਹਿਰ ਪੈ ਜਾਂਦਾ ਜੀ। ਹੁਣ ਮੰਡੀ ਪਹੁੰਚਣ ਵਾਲੀ ਹੈਗੇ ਸੀ। ਇਹਨਾਂ ਨੂੰ ਬੜਾ ਚਾਅ ਏ ਕਰਾਉਣ ਦਾ, ਇਹ ਲੱਗ ਰਹੇ ਨੇ ਸਲਫੈਨ ਕਰਾਉਣ। ਚਲੋ ਬਾਈ ਆ ਜਾਓ ਭਾਈ ਮੁੰਡਿਓ, ਆ ਜਾ ਆ ਜਾ। ਤੇ ਉਹ ਮੈਨੂੰ ਲੱਗਦਾ ਪਿੱਛੇ ਬੈਠਾ ਇੱਕ ਬਾਬਾ, ਉਹ ਪਰਲੇ ਪਾਸੇ ਖੂੰਜੇ ਦੇ ਉੱਤੇ, ਤੇ ਉਹ ਵੀ ਆ ਰਿਹਾ ਹੈਗਾ ਗੇੜੇ ਕੱਢਦਾ।
ਆ ਜਾਓ ਭਾਈ, ਨਿਕਲ ਚੱਲੋ ਹੁਣ, ਟਾਈਮ ਬਹੁਤ ਹੋ ਗਿਆ ਤੇ ਚੱਲਦੇ ਆਂਗੇ ਹੁਣ ਆਪਾਂ। ਟ੍ਰੈਫਿਕ ਬਹੁਤ ਜ਼ਿਆਦਾ ਹੈਗੀ।
ਠੀਕ ਹੈ ਜੀ, ਫਿਰ ਉਹ ਹੈ ਨਾ ਟਾਰਗੇਟ ਵੀ।
ਲੋਕੇਸ਼ਨ ਵਧੀਆ ਹੈਗੀ, ਪਰ ਥੋੜਾ ਜਿਹਾ ਬੱਸ ਨੇ ਕੰਮ ਖਰਾਬ ਕਰਤਾ।